ਸਤਿਕਾਰਯੋਗ ਮੁਖਤਿਆਰ ਸਿੰਘ ਜੀ ਦੇ ਪੁੱਤਰ ਸਰਦਾਰ ਜਗੀਰ ਸਿੰਘ ਜੀ ਦੇ ਘਰ ਵਿੱਚ ਇਕੱਤਰ ਹੋਏ ਸਰਦਾਰ ਮੰਦਰ ਸਿੰਘ ਜੀ, ਸੂਬੇਦਾਰ ਨਿਰੰਜਨ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਗੁਰਮੀਤ ਸਿੰਘ ਜੀ, ਰਮੇਸ਼ ਕੁਮਾਰ ਜੀ, ਅਸ਼ੋਕ ਕੁਮਾਰ ਜੀ, ਬੱਗਾ ਸਿੰਘ ਜੀ, ਕੋਕੀ ਜੀ, ਸਤਿਕਾਰਯੋਗ ਨੀਰਾ ਰਾਮ, ਸੰਜੂ ਰਾਮ ਜੀ, ਅਤੀ ਸਤਿਕਾਰਯੋਗ ਸੀਤਾ ਰਾਮ ਜੀ, ਸਰਦਾਰ ਬੇਅੰਤ ਸਿੰਘ ਜੀ, ਅਨਮੋਲ ਅਰਸ਼ ਅਤੇ ਮੇਰੀਆਂ ਭੈਣਾਂ ਮਨਜੀਤ ਕੌਰ ਨੰਗਲ ਜੀ, ਬੀਬੀ ਪਰਮਜੀਤ ਕੌਰ ਪੰਚਾਇਤ ਮੈਂਬਰ, ਸੰਤੋਸ਼ ਰਾਣੀ ਜੀ, ਭੈਣ ਸਰਬਜੀਤ ਕੌਰ ਤੇ ਮੇਰੀ ਭੈਣ ਰਾਣੀ ਐਮਸੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਮੇਰੇ ਬੱਚਿਆਂ ਵਰਗਾ ਸਰਦਾਰ ਅਨੂ ਪ੍ਰਤਾਪ ਸਿੰਘ। ਸਭ ਤੋਂ ਪਹਿਲਾਂ ਆਪਾਂ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ, ਸਭ ਤੋਂ ਜ਼ਿਆਦਾ ਮੈਨੂੰ ਅੱਜ ਇੱਥੇ ਆਉਣ ਦੀ ਖੁਸ਼ੀ ਇਹ ਹੋ ਰਹੀ ਹੈ ਕਿ ਇੱਥੇ ਸਭ ਤੋਂ ਜ਼ਿਆਦਾ ਅਨੂ ਵੀਰੇ ਲੇਡੀਜ਼ ਇਕੱਠੀਆਂ ਹੋਈਆਂ। ਇਹ ਬਹੁਤ ਵੱਡੀ ਔਰ ਬਹੁਤ ਹੀ ਵਧੀਆ ਨਿਸ਼ਾਨੀ ਹੈ, ਜੇ ਕਹੀ ਜਾ ਸਕੇ, ਬਦਲਾਅ ਦੀ। ਜਿੱਥੇ ਭੈਣਾਂ ਇਕੱਠੀਆਂ ਹੋ ਜਾਂਦੀਆਂ ਨਾ, ਤੇ ਫਿਰ ਉਹ ਸਭ ਕੁਝ ਸੰਭਵ ਹੈਗਾ। ਔਰ ਬਹੁਤ ਵਧੀਆ ਲੱਗ ਰਿਹਾ ਹੈ ਦੇਖ ਕੇ ਕਿ ਤੁਸੀਂ ਜਾਗਰੂਕ ਹੋ, ਤੁਹਾਨੂੰ ਪਤਾ ਲੱਗ ਰਿਹਾ ਹੈਗਾ ਕਿ ਤੁਹਾਡੇ ਦੇ ਨਾਲ ਹੋ ਕੀ ਰਿਹਾ ਹੈ, ਕਿ ਸਾਨੂੰ ਦੱਸਣ ਦੀ ਇਹ ਲੋੜ ਨਹੀਂ ਹੈ ਕਿ ਤੁਹਾਡੇ ਨਾਲ ਕਿੰਨਾ ਧੱਕਾ ਹੋ ਰਿਹਾ ਹੈਗਾ, ਕਿ ਤੁਹਾਨੂੰ ਕਹਿ ਕੇ ਤੁਹਾਨੂੰ ਸਿਰਫ ਸੁਪਨੇ ਦਿਖਾਏ ਨਹੀਂ ਗਏ ਉਸ ਵਕਤ ਦੇ ਵਿੱਚ, ਸੁਪਨੇ ਵੇਚੇ ਗਏ ਹੈ। ਜੇ ਅਸਲੀਅਤ ਜਾਣਨੀ ਹੈ ਤੇ ਮੈਂ ਇਹ ਬੇਨਤੀ ਕਰਦੀ ਕਿ ਪਿੰਡਾਂ ਦਾ ਆਹ ਸਰਵੇ ਕਰਾ ਕੇ ਦੇਖੋ ਵੀ ਕਿਹੜੇ ਜਿਹੜੇ ਹੈਗੇ ਹੈ ਬਦਲਾਅ ਆਇਆ ਹੈਗਾ। ਮਤਲਬ ਬਦ ਨਾਲੋਂ ਬੱਤਰ ਹਾਲਤ ਹੈ ਜਿਹੜੀ ਉਹ ਹੁਣ ਇਸ ਵਕਤ ਹੋ ਚੁੱਕੀ ਹੈ। ਔਰ ਪੰਜਾਬ ਜਿਹੜੀ ਹੈ ਉਹ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਨੂੰ ਸਿਰਫ ਤੇ ਸਿਰਫ ਖੇਤਰੀ ਪਾਰਟੀ ਹੀ ਬਚਾ ਸਕਦੀ ਹੈ। ਮੈਂ ਧਰਮ ਪਤਨੀ ਸਰਦਾਰ ਰਾਜਵਿੰਦਰ ਸਿੰਘ, ਲੋਕ ਸਭਾ ਹਲਕਾ ਫਰੀਦਕੋਟ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦੀ ਹਾਂ ਤੇ ਤੁਹਾਡੇ ਸਾਰਿਆਂ ਤੋਂ ਇਹ ਅਸ਼ੀਰਵਾਦ ਲੈਣ ਆਈ ਹਾਂ, ਜੇ ਤੁਸੀਂ ਸਾਰੀਆਂ ਤਗੜੀਆਂ ਹੋ ਕੇ, ਜੇ ਮੇਰੇ ਆ ਵੀਰ ਛੋਟੇ ਖੜੇ ਐ, ਜੇ ਤੁਸੀਂ ਇੱਕ ਪਾਸੇ ਹੋ ਜਾਓ, ਜੇ ਯੂਥ ਇੱਕ ਪਾਸੇ ਹੋ ਜੇ, ਤੇ ਕੁਛ ਦਾ ਕੁਛ ਕਰ ਸਕਦੇ ਆ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਵੀ ਬੈਠੇ ਐ, ਮੈਨੂੰ ਲੱਗਦਾ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਹੇ ਐ ਕਿ ਸਾਡੇ ਨਾਲ ਪਹਿਲੋਂ ਕੀ ਸੀ ਤੇ ਹੁਣ ਕੀ ਹੋ ਰਿਹਾ ਹੈ। ਮੇਰੇ ਪਤੀ ਸਰਦਾਰ ਰਾਜਵਿੰਦਰ ਸਿੰਘ ਜੀ, ਜਿਨ੍ਹਾਂ ਦੇ ਸਵਰਗੀ ਨਾਨਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ, ਜਿਹੜੇ ਨੌ ਵਾਰੀ ਤੁਸੀਂ ਇੱਥੋਂ ਉਹਨਾਂ ਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ, ਉਹਨਾਂ ਨੇ ਹੀ ਸ਼ਗਨ ਸਕੀਮ ਹੈ ਜਿਹੜੀ ਕੁੜੀਆਂ ਦੀ ਸ਼ੁਰੂ ਕਰਵਾਈ ਸੀ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਪਰਿਵਾਰ ਵਾਸਤੇ ਕਿ ਜਿਹੜੀ ਕੁੜੀਆਂ ਦੀ ਸ਼ਗਨ ਸਕੀਮ ਸ਼ੁਰੂ ਕਰਵਾਈ ਸੀ ਉਹਨਾਂ ਨੇ, ਇਕਵੰਜਾ ਸੌ ਰੁਪਏ ਤੋਂ ਸ਼ੁਰੂ ਕਰਵਾਈ ਸੀ, ਜਿਹੜੀ ਕਿ ਹੁਣ ਇਕਵੰਜਾ ਹਜ਼ਾਰ ਰੁਪਈਆ ਹੋ ਚੁੱਕੀ ਹੈ। ਕਿਉਂ? ਕਿਉਂਕਿ ਉਹ ਪੰਜਾਬ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨੂੰ ਪੰਜਾਬ ਦੀਆਂ ਧੀਆਂ ਦੇ ਨਾਲ ਦਰਦ ਸੀ ਔਰ ਪੰਜਾਬ ਦੀਆਂ ਧੀਆਂ ਨੂੰ ਉਹ ਆਪਣੀਆਂ ਧੀਆਂ ਸਮਝਦੇ ਸੀ। ਇਸ ਕਰਕੇ ਔਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਰਾਜਵਿੰਦਰ ਤੁਹਾਡਾ ਆਪਣਾ ਬੱਚਾ ਹੈ, ਤੁਹਾਡੇ ਇਸ ਇਲਾਕੇ ਦਾ ਦੋਹਤਾ ਹੈ, ਤੇ ਕਿਰਪਾ ਕਰਕੇ ਰਾਜਵਿੰਦਰ ਨੂੰ ਇਸ ਵਾਰ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਤੱਕੜੀ ਦੇ ਉੱਪਰ ਬਟਨ ਦਬਾਓ ਤੇ ਉਹਨੂੰ ਕਾਮਯਾਬ ਬਣਾਓ। ਤੇ ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਹੈ ਕਿ ਮੈਂ ਹੁਣ ਵੀ, ਚਲੋ ਹੁਣ ਤਾਂ ਆਪਾਂ ਇੱਕ ਆਫੀਸ਼ੀਅਲੀ ਜੋ ਵੀ ਹੈ ਉਹ ਮੀਟਿੰਗ ਕਰ ਰਹੇ ਹਾਂ, ਇਸ ਤੋਂ ਬਾਅਦ ਮੈਂ ਜ਼ਰੂਰ ਅਨੁਪ੍ਰਤਾਪ ਨੂੰ ਕਹੂੰਗੀ ਕਿ ਮੈਨੂੰ ਥੋੜਾ ਟਾਈਮ ਦਿਓ ਕਿ ਮੈਂ ਇਹਨਾਂ ਦੇ ਵਿੱਚ ਬਹਿ ਕੇ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਉਹ ਗੱਲਾਂ ਸੁਣਨੀਆਂ ਚਾਹੁੰਦੀ ਹਾਂ, ਸਮਝਣੀਆਂ ਚਾਹੁੰਦੀ ਹਾਂ, ਤਾਂ ਕਿ ਮੈਨੂੰ ਪਤਾ ਲੱਗੇ ਕਿ ਮੇਰਾ ਪਰਿਵਾਰ ਕਿੰਨਾ ਕੁ ਦੁਖੀ ਹੈ। ਔਰ ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੋ ਰਹੀ ਹੈ ਕਿ ਮੈਂ ਉਹ ਠੀਕ ਹੈ ਮੋਗੇ ਹਲਕੇ ਦੇ ਵਿੱਚ ਵਿੱਚ ਹੀ ਰਹਿੰਦੀ ਸੀ, ਬਹੁਤ ਬਾਹਰ ਨਹੀਂ ਨਿਕਲੀ, ਕਿਉਂਕਿ ਜੇ ਕਹੀਏ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਨੇ ਜਿਹੜੀ ਪੀ ਐਚ ਡੀ ਕਰਵਾਈ ਹੈ, ਸੱਚੇ ਪਾਤਸ਼ਾਹ ਨੇ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਨੇ ਪੀ ਐਚ ਡੀ ਕਰਵਾਈ ਹੈ, ਤੇ ਰਾਜਵਿੰਦਰ ਸਿੰਘ ਜੀ ਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੈ।
ਬਾਬਾ ਜੀਵਨ ਸਿੰਘ ਦੀ ਪੀ ਐਚ ਡੀ ਬਾਰੇ ਜ਼ਰੂਰ ਗੱਲ ਕਰੋ। ਧਰਮ ਦਾ ਨਾਂ ਲੈ ਕੇ ਕਹਿ ਦੋ ਨਾ, ਧਰਮ ਧਰਮ ਦੀ।
ਉਹ ਮੇਰੇ ਪ੍ਰੇਰਨਾ ਸਰੋਤ ਸੀਗੇ, ਉਹਨਾਂ ਨੇ ਮੈਨੂੰ ਬੜੀ ਪ੍ਰੇਰਨਾ ਦਿੱਤੀ ਇਸ ਚੀਜ਼ ਬਾਰੇ, ਤੇ ਜਿਹੜਾ ਮੇਰਾ ਪੀ ਐਚ ਡੀ ਦਾ ਕਾਰਜ ਹੈ ਇਹ ਉਹਨਾਂ ਦੇ ਸਿਰ ਤੇ ਹੀ ਪੂਰਾ ਹੋ ਚੁੱਕਿਆ। ਤੇ ਦੂਜੀ ਗੱਲ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤੁਸੀਂ ਸਾਰਿਆਂ ਨੇ ਰਲ ਕੇ ਜਦੋਂ ਆਪਾਂ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕਰਵਾਈ ਹੈ, ਤੁਸੀਂ ਸਾਰਿਆਂ ਨੇ ਕਰਵਾਈ ਹੈ। ਦੇਖੋ ਉਦੋਂ ਆਪਣੀ ਸਰਕਾਰ ਵੀ ਨਹੀਂ ਸੀਗੀ, ਪਰ ਕੀ ਸੀਗਾ ਕਿ ਤੁਸੀਂ ਮੇਰੇ ਭਰਾ, ਮੇਰੀਆਂ ਭੈਣਾਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਸੀਗੀਆਂ, ਤੇ ਆਪਾਂ ਆਪੋਜ਼ਿਟ ਗੌਰਮੈਂਟ ਤੋਂ ਵੀ ਉਹ ਚੀਜ਼ ਲੈ ਲਈ, ਆਪਾਂ ਆਪੋਜ਼ਿਟ ਗੌਰਮੈਂਟ ਤੋਂ ਵੀ ਪੈਸੇ ਕਢਵਾ ਲਿੱਤੇ। ਤੇ ਜੇ ਆਪਣੀ ਸਰਕਾਰ ਆ ਜੇ ਤੇ ਜੇ ਆਪਣਾ ਬੰਦਾ ਇੱਕ ਐਮਪੀ ਬਣ ਕੇ ਉੱਥੇ ਚਲਾ ਜੇ, ਤਾਂ ਉਹ ਤੁਹਾਡੇ ਵਾਸਤੇ ਕੀ ਨਹੀਂ ਕਰ ਸਕਦਾ, ਉਹ ਬਹੁਤ ਕੁਝ ਕਰ ਸਕਦੇ ਆ। ਫਿਰ ਜਿਸ ਤਰ੍ਹਾਂ ਹੁਣ ਰਾਜਵਿੰਦਰ ਜੀ ਦੀ ਪ੍ਰੇਰਨਾ ਸੋਤਰੀ ਵਿਰਾਸਤੇ ਖਾਲਸਾ ਦੇ ਵਿੱਚ ਪੰਜ ਏਕੜ ਜ਼ਮੀਨ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਬਣ ਰਿਹਾ ਹੈ, ਉਹਦੇ ਵਿੱਚ ਵੀ ਚਾਹੇ ਉਹਦੇ ਵਿੱਚ ਸੇਵਾ ਨਿਭਾ ਰਹੀ ਹੈ ਮਹਾਰਾਜ ਜੀ ਵੱਲੋਂ, ਪਰਮਾਤਮਾ ਵੱਲੋਂ, ਗੁਰੂ ਪਾਤਸ਼ਾਹ ਵੱਲੋਂ ਸੇਵਾ ਜਿਹੜੀ ਹੈ ਉਹ ਦਿੱਤੀ ਗਈ ਹੈ। ਬੰਦਾ ਤਾਂ ਕੁਝ ਵੀ ਨਹੀਂ ਹੁੰਦਾ, ਕੁਝ ਨਹੀਂ ਕਰ ਸਕਦਾ, ਪਰ ਇਹਦੇ ਵਿੱਚ ਵੀ ਰਾਜਵਿੰਦਰ ਦਾ ਬਹੁਤ ਵੱਡਾ ਯੋਗਦਾਨ ਹੈ, ਠੀਕ ਹੈ। ਔਰ ਮੇਰੀ ਤੁਹਾਡੇ ਸਾਰਿਆਂ ਅੱਗੇ, ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਇਸ ਵਾਰ ਜਿਹੜਾ ਮੌਕਾ ਹੈਗਾ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਨੂੰ ਦੇਵੋ, ਠੀਕ ਹੈ। ਤੱਕੜੀ ਦੇ ਉੱਪਰ ਮੋਹਰ ਲਗਾਓ, ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਓ। ਜੋ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ ਉਹ ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਉਹ ਕਿਉਂ ਨਹੀਂ ਕਰ ਸਕਦੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਖੇਤਰੀ ਪਾਰਟੀ ਹੈ, ਉਹ ਪੰਜਾਬ ਦੀ ਪਾਰਟੀ ਹੈ। ਉਹਨੇ ਕੁਛ ਵੀ ਕਰਨਾ ਹੈ ਤੇ ਉਹਨੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਹੀ ਕਰਨਾ ਹੈ। ਨੈਚੁਰਲੀ ਗੱਲ ਹੈ, ਜੇ ਅਸੀਂ ਆਪਣਾ ਕੁਛ ਕਰਾਂਗੇ ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਦਾ ਹੀ ਸਵਾਰਾਂਗੇ। ਤੇ ਦਿੱਲੀ ਵਾਲਿਆਂ ਨੇ ਨੈਚੁਰਲੀ ਗੱਲ ਹੈ ਕਿ ਦਿੱਲੀ ਦਾ ਹੀ ਸਵਾਰਨਾ, ਉਹ ਆਪਣਾ ਕਿਉਂ ਸਵਾਰਨਗੇ? ਸਭ ਨੂੰ ਹੀ ਆਪਣਾ ਘਰ ਪਿਆਰਾ ਹੁੰਦਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਮੈਂਬਰ ਹੈ ਜਿਹੜਾ, ਸ਼੍ਰੋਮਣੀ ਅਕਾਲੀ ਦਲ ਉਹਨੂੰ ਆਪਣਾ ਪਰਿਵਾਰ ਸਮਝਦੀ ਹੈ, ਇੱਕ ਇੱਕ ਵਰਕਰ ਨੂੰ ਆਪਣਾ ਪਰਿਵਾਰ ਸਮਝਦੀ ਹੈ। ਔਰ ਵਰਕਰ ਦੀ ਜਿਹੜੀ ਕੀਮਤ ਹੈ ਤੇ ਸਿਰਫ ਤੇ ਸਿਰਫ ਕਿਸ ਪਾਰਟੀ ਦੇ ਵਿੱਚ ਹੈ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਹੈ। ਤੇ ਮੇਰੀ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਰਾਜਵਿੰਦਰ ਸਿੰਘ ਧਰਮਕੋਟ ਨੂੰ ਇਸ ਵਾਰ ਮੌਕਾ ਦਿਓ, ਤਾਂ ਕਿ ਉਹ ਬਹੁਤ ਹੀ ਪੜ੍ਹਿਆ ਲਿਖਿਆ ਸੂਝਵਾਨ ਇਨਸਾਨ ਹੈ, ਉੱਥੇ ਜਾ ਕੇ ਦਿੱਲੀ 'ਚ ਜਾ ਕੇ ਤੁਹਾਡੀ ਸਾਰਿਆਂ ਦੀ ਆਵਾਜ਼ ਉਠਾ ਸਕੇ ਤੇ ਤੁਹਾਡੇ ਹੱਕਾਂ ਦੇ ਵਿੱਚੋਂ ਲੜ ਸਕੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਇਸ ਵਾਰ ਉਹਨੂੰ ਮੌਕਾ ਜ਼ਰੂਰ ਦਿਓਗੇ।
ਇੰਨਾ ਹੀ ਸ਼ਬਦਾਂ ਦੇ ਨਾਲ ਮੈਂ ਸ਼ਮਾ ਦੀ ਯਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ।